ਭਾਈ ਮਨੀ ਸਿੰਘ ਦੇ 12 ਭਰਾਵਾਂ ਵਿੱਚੋਂ ਜਿਹੜਾ ਦਾਨ ਸਿੰਘ ਹੈ, ਇਹ ਦਾਨ ਸਿੰਘ ਅੱਜ ਚਮਕੌਰ ਦੀ ਗੜ੍ਹੀ ਵਿੱਚ ਸਤਿਗੁਰੂ ਜੀ ਦੇ ਨਾਲ ਹੈ। ਆਪਾਂ ਤਾਂ ਕਰਕੇ ਇਹ ਗੱਲ ਵਿਚਾਰ ਰਹੇ ਹਾਂ। ਸਤਿਗੁਰੂ ਇਹਨਾਂ ਦੇ ਘਰ ਦੀ ਇੱਕ ਬੜੀ ਰੀਤ ਰਹੀ ਹੈ, ਵੈਸੇ ਤੇ ਹਰ ਸਿੱਖ ਦੇ ਘਰ ਦੀ ਇਹ ਰੀਤ ਚਾਹੀਦੀ ਹੈ। ਉਹ ਰੀਤ ਇਹ ਰਹੀ ਹੈ ਵੀ ਜਦੋਂ ਇਹਨਾਂ ਦੇ ਘਰ ਕੋਈ ਪੁੱਤ ਧੀ ਦਾ ਜਨਮ ਹੁੰਦਾ ਸੀ ਤੇ ਇਹ ਆਪਣੇ ਪੁੱਤ ਨੂੰ ਬੜੇ ਪਿਆਰ ਦੇ ਨਾਲ ਬਚਪਨ ਅਵਸਥਾ ਵਿੱਚ ਹੀ ਗੁਰੂ ਚਰਨਾਂ ਵਿੱਚ ਲੈ ਕੇ ਜਾਂਦੇ ਸਨ। ਜਿਵੇਂ ਭਾਈ ਮਾਈ ਦਾਸ ਜੀ ਦੇ ਗ੍ਰਹਿ ਵਿਖੇ ਜਦੋਂ ਭਾਈ ਦਾਨ ਸਿੰਘ ਜੀ ਦਾ ਜਨਮ ਹੋਇਆ ਤੇ ਕੁਦਰਤੀ ਗੱਲ ਹੈ, ਉਹ ਦਾਨ ਸਿੰਘ ਜੀ ਨੂੰ ਬਚਪਨ ਅਵਸਥਾ ਵਿੱਚ ਹੀ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਲੈ ਕੇ ਗਏ ਸਨ। ਔਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਚਨ ਆਖੇ ਸਨ, ਕਹਿਣ ਲੱਗੇ ਇਹ ਬਹੁਤ ਦਾਨਾ ਹੋ ਕੇ ਨਿਬੜੇਗਾ। ਦਾਨੇ ਦਾ ਅੱਖਰੀ ਅਰਥ ਹੁੰਦਾ ਸਿਆਣਾ, ਇਹਦਾ ਨਾਮ ਦਾਨ ਸਿੰਘ ਹੈ। ਇਹ ਬਹੁਤ ਦਾਨਾ ਪੁਰਖ ਹੋਵੇਗਾ, ਲੋੜ ਪੈਣ ਤੇ ਮਨੁੱਖਤਾ ਦੇ ਲਈ ਇਹ ਆਪਣਾ ਤਨ ਵੀ, ਆਪਣਾ ਸਰੀਰ ਵੀ ਦਾਨ ਕਰ ਦੇਗਾ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੋਂ ਬਚਪਨ ਵਿੱਚੋਂ ਹੀ ਇਹਨੇ ਬਖਸ਼ਿਸ਼ਾਂ ਲਈਆਂ ਸਨ। ਇਹ ਤੇ ਅੱਜ ਵੀ ਚਾਹੀਦਾ, ਮੈਂ ਤੁਹਾਨੂੰ ਬੇਨਤੀ ਕਰਾਂ, ਸਿੱਖ ਘਰ ਵਿੱਚ ਜਦੋਂ ਬੱਚਾ ਬੱਚੀ ਦਾ ਜਨਮ ਹੁੰਦਾ ਹੈ ਤਾਂ ਉਦੋਂ ਸਮਾਂ ਠੀਕ ਜਾਣ ਕੇ ਜਦੋਂ ਬੱਚਾ ਬੱਚੀ ਗੁਰੂ ਚਰਨਾਂ ਵਿੱਚ ਆਉਣ ਯੋਗ ਹੋ ਜਾਣ ਤੇ ਸਤਿਗੁਰੂ ਦੇ ਚਰਨਾਂ ਵਿੱਚ ਲਿਆ ਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਬਲਕਿ ਕਿਤੇ ਗੁਰਮੁਖ ਤੇ ਆਖਦਾ ਸੀ ਵੀ ਸਿੱਖਾ, ਤੇਰੇ ਘਰ ਵਿੱਚ ਪੁੱਤ ਧੀ ਦਾ ਜਨਮ ਹੋਵੇ ਤੇ ਤੂੰ ਇਕੱਲਾ ਹੀ ਇਸ ਗੱਲ ਦੀ ਪ੍ਰਸੰਨਤਾ ਖੁਸ਼ੀ ਨਾ ਮਨਾਇਆ ਕਰ ਵੀ ਮੇਰੇ ਪਿਆਰ ਪਰਿਵਾਰ ਵਿੱਚ ਵਾਧਾ ਹੋ ਗਿਆ ਹੈ, ਬਲਕਿ ਤੂੰ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਕਿਹਾ ਕਰ, ਸਤਿਗੁਰੂ ਅੱਜ ਕੇਵਲ ਮੇਰਾ ਪਰਿਵਾਰ ਵਿੱਚ ਵਾਧਾ ਨਹੀਂ ਹੋਇਆ, ਅੱਜ ਤੇਰੇ ਪਰਿਵਾਰ ਵਿੱਚ ਵਾਧਾ ਹੋ ਗਿਆ। ਤੂੰ ਸ਼ਬਦ ਵਰਤਦਾ ਹੁੰਦਾ ਸੀ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਔਰ ਤੈਨੂੰ ਇਸ ਗੱਲ ਦੀ ਪੂਰਨ ਆਸ ਤੇ ਵਿਸ਼ਵਾਸ ਚਾਹੀਦਾ ਹੈ ਕਿ ਜਿਹੜਾ ਪੁੱਤ ਧੀ ਮੇਰੇ ਘਰ ਜਨਮਿਆ, ਮੈਂ ਇਹਨੂੰ ਪੂਰੇ ਸਿਦਕ ਦੇ ਨਾਲ ਗੁਰੂ ਚਰਨਾਂ ਵਿੱਚ ਜੋੜ ਕੇ ਇੱਕ ਚੰਗਾ ਗੁਰਸਿੱਖ ਬੱਚਾ ਜਾਂ ਚੰਗੀ ਗੁਰਸਿੱਖ ਬੱਚੀ ਬਣਾਵਾਂਗਾ। ਇਹ ਸਿੱਖ ਦਾ ਅਕੀਦਾ ਚਾਹੀਦਾ ਹੈ।
ਮੈਂ ਬੇਨਤੀ ਕਹਿ ਰਿਹਾ ਸਾਂ ਵੀ ਇਹਨਾਂ ਦੇ ਪਰਿਵਾਰ ਦੀ ਰੀਤ ਸੀ। ਮਾਈ ਦਾਸ ਦਾਨ ਸਿੰਘ ਨੂੰ ਗੁਰੂ ਚਰਨਾਂ 'ਚ ਲੈ ਕੇ ਆਉਂਦਾ ਹੈ। ਸਤਿਗੁਰੂ ਨੇ ਬੜੇ ਬਖਸ਼ਿਸ਼ ਭਰੇ ਬਚਨ ਆਖੇ ਕਿ ਇਹ ਬੜਾ ਦਾਨਾ ਪੁਰਖ ਹੈ, ਇਹ ਆਪਣਾ ਲੋੜ ਪੈਣ ਤੇ ਮਨੁੱਖਤਾ ਲਈ ਸਰੀਰ ਵੀ ਦਾਨ ਕਰ ਦੇਗਾ। ਅੱਜ ਉਹ ਵਕਤ ਆਉਂਦਾ, ਚਮਕੌਰ ਦੀ ਗੜ੍ਹੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਭਾਈ ਮਨੀ ਸਿੰਘ ਦਾ ਭਰਾ ਵੀ ਹੈ। ਸਤਿਗੁਰੂ ਤੋਂ ਥਾਪੜਾ ਲੈ ਕੇ ਸ਼ਸਤਰ ਵਿੱਦਿਆ 'ਚ ਬੜਾ ਮਾਹਰ ਸੀ ਔਰ ਜੰਗ ਦੇ ਮੈਦਾਨ ਵਿੱਚ ਜਦੋਂ ਬਾਬਾ ਜੁਝਾਰ ਸਿੰਘ ਜੀ ਗਏ ਸਨ ਨਾ, ਸਾਹਿਬਜ਼ਾਦਾ ਜੁਝਾਰ ਸਿੰਘ, ਉਹਨਾਂ ਦੇ ਨਾਲ ਜਿਹੜੇ ਪੰਜ ਸਿੱਖ ਗਏ ਸਨ, ਉਹਨਾਂ ਵਿੱਚੋਂ ਇੱਕ ਦਾਨ ਸਿੰਘ ਹੈ। ਔਰ ਦਾਨ ਸਿੰਘ ਜੰਗ ਦੇ ਮੈਦਾਨ ਵਿੱਚ ਜਾ ਕੇ ਲੰਮਾ ਸਮਾਂ ਜੂਝ ਕੇ, ਬਹੁਤ ਲੰਮਾ ਸਮਾਂ ਜੂਝਿਆ ਔਰ ਇਹਨੇ ਜ਼ੁਲਮ ਦਾ ਖਾਤਮਾ ਕਰਦਿਆਂ, ਪਠਾਣਾ ਮੁਗਲਾਂ ਨੂੰ ਸੋਧਾ ਲਾਉਂਦਿਆਂ ਆਖਰ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਦਾ ਜਾਮ ਪੀ ਕੇ ਤੇ 40 ਜਿਹੜੇ ਗੁਰੂ ਕੇ ਸਿੱਖ ਨੇ, ਉਹਨਾਂ ਸ਼ਹੀਦਾਂ ਵਿੱਚ ਆਪਣਾ ਨਾਂ ਦਰਜ ਕਰਵਾਇਆ। ਭਾਈ ਮਣੀ ਸਿੰਘ ਦਾ ਭਰਾ ਹੈ, ਇੱਕ ਵਾਰ ਚੇਤਾ ਫਿਰ ਕਰ ਲਿਓ।